ਉਹ ਕਰਮਾਂ ਵਾਲਿਆ, ਉੱਠ ਖੜ੍ਹ, ਉੱਠ ਖੜ੍ਹ, ਤੈਨੂੰ ਪਤਾ ਇਸ ਮਾਂ ਦਾ ਤੇਰੇ ਬਿਨਾਂ ਦੁਨੀਆ ਤੇ ਕੋਈ ਨਹੀਂ ਹੈਗਾ। ਪਹਿਲਾਂ ਤੇਰਾ ਪਿਓ ਮੰਜੇ ਤੇ ਪਿਆ ਹੋਇਆ, ਜੇ ਹੁਣ ਤੂੰ ਵੀ ਮੰਜੇ ਤੇ ਪੈ ਜਾਏਗਾ ਤੇ ਤੇ ਤੇਰੀ ਮਾਂ ਨੇ ਰੁੱਲ ਜਾਣਾ ਆ। ਇਹ ਦਰ ਦਰ ਦੀਆਂ ਠੋਕਰਾਂ ਖਾਣ ਦੇ ਲਈ ਮਜਬੂਰ ਹੋ ਚੁੱਕੀ ਆ। ਉੱਠ ਖੜ੍ਹ, ਆਪਦੀ ਮਾਂ ਦੀ ਆਵਾਜ਼ ਤਾਂ ਸੁਣ ਲੈ, ਆਪਦੀ ਮਾਂ ਮਾਂ ਦੇ ਬੋਲ ਤਾਂ ਸੁਣ ਲੈ, ਇਹਦੇ ਬੋਲ ਸੁਣ ਕੇ ਹੀ ਉੱਠ ਖੜ੍ਹ, ਨਾ ਪੈ ਮੰਜੇ ਤੇ। ਪਹਿਲਾਂ ਹੀ ਘਰ ਦਾ ਇੱਕ ਜੀ ਮੰਜੇ ਤੇ ਪਿਆ ਹੋਇਆ ਤੇ ਜੇ ਹੁਣ ਤੂੰ ਵੀ ਮੰਜੇ ਤੇ ਪੈ ਜਾਏਗਾ ਤੇ ਇਸ ਮਾਂ ਦਾ ਕੋਈ ਵੀ ਸਹਾਰਾ ਨਹੀਂ ਬਚਣਾ। ਸੰਗਤ ਜੀ, ਇਹ ਜਿਹੜਾ ਪਰਿਵਾਰ ਤੁਸੀਂ ਵੀਡੀਓ ਦੇ ਵਿੱਚ ਵੇਖ ਰਹੇ ਨਾ, ਇਹ ਭਗਤੇ ਭਾਈ ਦਾ ਆ। ਭਗਤੇ ਭਾਈ ਦੇ ਨਾਲ ਇੱਕ ਪਿੰਡ ਪੈਂਦਾ ਸਿਰੀਏ ਵਾਲਾ, ਉੱਥੋਂ ਦਾ ਇਹ ਪਰਿਵਾਰ ਰਹਿਣ ਵਾਲਾ ਤੇ ਫਰੀਦਕੋਟ ਮੈਡੀਕਲ 'ਚ ਇਹ ਵੀਰ ਦਾਖਲ ਹੈ। ਇਹ ਮਾਤਾ ਜਿਹੜੀ ਤੁਸੀਂ ਵੀਡੀਓ ਦੇ ਵਿੱਚ ਵੇਖ ਰਹੇ ਹੋ ਨਾ, ਤਰਲੇ ਮਿੰਨਤਾਂ ਤੁਹਾਡੇ ਅੱਗੇ ਹੱਥ ਜੋੜ ਕੇ ਕਰ ਰਹੀ ਹੈ ਕਿ ਮੇਰੇ ਪੁੱਤ ਨੂੰ ਬਚਾ ਦਿਓ, ਕਿਉਂਕਿ ਇਹਦੇ ਪੁੱਤ ਦਾ ਸਿਰਫ ਇੱਕ ਸਾਲ ਪਹਿਲਾਂ ਵਿਆਹ ਹੋਇਆ ਆ। ਹਾਲੇ ਵਿਆਹ ਦੇ ਚਾਅ ਵੀ ਮੈਨੂੰ ਲੱਗਦਾ ਵੀ ਪੂਰੇ ਨਹੀਂ ਲਏ ਹੋਣੇ ਤੇ ਇਹ ਜਿਹੜਾ ਆਪ ਜਿਹੜਾ ਇਹਦਾ ਪੁੱਤ ਹੈ ਉਹ ਮੰਜੇ ਤੇ ਪੈ ਗਿਆ ਆ। ਘਰ ਦੇ ਵਿੱਚ ਇਹਦਾ ਪਿਤਾ ਵੀ ਮੰਜੇ ਤੇ ਪਿਆ ਹੋਇਆ, ਉਹ ਵੀ ਮਰੀਜ਼ ਹੈ ਤੇ ਹੁਣ ਇਹ ਆਪ ਮੰਜੇ ਤੇ ਪੈ ਗਿਆ, ਜਿਹਦੇ ਸਿਰ ਤੋਂ ਸਾਰੇ ਘਰ ਦੀ ਰੋਟੀ ਚੱਲਦੀ ਸੀਗੀ। ਸਾਰੀ ਸੰਗਤ ਮੂਹਰੇ ਹੱਥ ਜੋੜ ਕੇ ਇਹੀ ਬੇਨਤੀ ਹੈ ਵੀਰੋ, ਆਪਾਂ ਇਸ ਨੌਜਵਾਨ ਵੀਰ ਨੂੰ ਖੜਾ ਕਰੀਏ। ਇਹਦੇ ਜਾੜ ਦੇ ਵਿੱਚ ਰੇਸ਼ਾ ਬਣ ਗਿਆ ਸੀ, ਜਿਹਦੇ ਨਾਲ ਇਨਫੈਕਸ਼ਨ ਬਣ ਗਈ, ਜ਼ਹਿਰ ਬਣ ਗਿਆ ਤੇ ਉਹਨੇ ਗੁਰਦਿਆਂ ਨੂੰ, ਫੇਫੜਿਆਂ ਨੂੰ ਜਿਹੜਾ ਇਫੈਕਟ ਕੀਤਾ ਆ, ਜਿਹਦੇ ਕਰਕੇ ਇਹਦੀ ਜਿਹੜੀ ਹਾਲਾਤ ਆ ਉਹ ਕਾਫੀ ਮਾੜੇ, ਖਾ ਪੀ ਵੀ ਨਹੀਂ ਸਕਦਾ, ਗਲੇ 'ਚ ਪੈਪ ਪਾਈ ਹੋਈ ਆ। ਮਦਦ ਸ਼ੇਅਰ ਹੁਣ ਤੁਸੀਂ ਆਪ ਜ਼ਰੂਰ ਕਰਨਾ।